ਤੇ ਦਿਨੀ ਵਿਜੀਲੈਂਸ ਵਿਭਾਗ ਵੱਲੋਂ ਗ੍ਰਿਫਤਾਰ ਕੀਤੇ ਗਏ ਬਿਕਰਮ ਮਜੀਠੀਆ ਦੀ ਅੱਜ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਪੇਸ਼ੀ ਸੀ। ਪੇਸ਼ੀ ਦੌਰਾਨ ਦੱਸ ਦਿੰਦੇ ਆ ਕਾਫੀ ਪੁਲਿਸ ਦਾ ਸਖਤ ਪਹਿਰਾ ਵੇਖਣ ਨੂੰ ਮਿਲਿਆ, ਜਗ੍ਹਾ ਜਗ੍ਹਾ ਬੈਰੀਕੇਡ ਵੇਖਣ ਨੂੰ ਮਿਲੀ। ਦੂਜੇ ਪਾਸੇ ਵੀ ਦੱਸ ਦਿੰਦੇ ਆ, ਵਿਜੀਲੈਂਸ ਵਿਭਾਗ ਦੇ ਵਕੀਲਾਂ ਨੇ ਬਿਕਰਮ ਮਜੀਠੀਆ ਦਾ 12 ਦਿਨ ਦਾ ਰਿਮਾਂਡ ਮੰਗਿਆ ਸੀ ਮਾਨਯੋਗ ਅਦਾਲਤ ਤੋਂ, ਪਰ ਮਾਨਯੋਗ ਅਦਾਲਤ ਨੇ 7 ਦਿਨ ਦਾ ਰਿਮਾਂਡ ਦਿੱਤਾ ਹੈ। ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ। ਦੱਸ ਦਿੰਦੇ ਆ, ਬਿਕਰਮ ਮਜੀਠੀਆ ਤੇ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਵੱਡੇ ਇਲਜ਼ਾਮ ਲੱਗੇ ਨੇ ਕਿ ਵੱਖ-ਵੱਖ ਕੰਪਨੀਆਂ ਦੇ ਵਿੱਚ ਜੋ ਇਹ ਪੈਸੇ ਟ੍ਰਾਂਸਫਰ ਹੋਏ ਨੇ। ਦੂਜੇ ਪਾਸੇ 540 ਕਰੋੜ ਰੁਪਏ ਦੀ ਗੱਲ ਆ ਰਹੀ ਹੈ, ਜੋ ਕਿ ਵੱਖ-ਵੱਖ ਲੀਡਰਾਂ ਵੱਲੋਂ, ਆਮ ਆਦਮੀ ਪਾਰਟੀ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਨੇ ਪੈਸਿਆਂ ਦੀ ਹੇਰਫੇਰ ਕੀਤੀ ਹੋਈ ਹੈ, ਉਸੇ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਈਡੀ ਦੀ ਵੀ ਐਂਟਰੀ ਹੋ ਸਕਦੀ ਹੈ, ਈਡੀ ਏਜੰਸੀ ਵੀ ਇਸ ਮਾਮਲੇ ਨੂੰ ਦੇਖ ਸਕਦੀ ਹੈ। ਜਿਸ ਤਰੀਕੇ ਨਾਲ ਬਿਕਰਮ ਮਜੀਠੀਆ ਨੂੰ ਹੁਣ ਵਿਜੀਲੈਂਸ ਵਿਭਾਗ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਿੰਦੇ ਹਾਂ, ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਬਿਨਾਂ ਨਾਮ ਲਏ ਤੋਂ ਇਹ ਗੱਲ ਆਖੀ ਹੈ ਕਿ 29 ਮੋਬਾਈਲ ਤੇ ਕਈ ਲੈਪਟਾਪ ਮਿਲਣੇ ਕਿਸੇ ਦੇ ਘਰੋਂ ਇਹ ਛੋਟੀ ਗੱਲ ਨਹੀਂ, ਤਾਂ ਕੁਛ ਨਾ ਕੁਛ ਅਸੀਂ ਵੀ ਪੱਕੇ ਪੈਰਾਂ ਹੀ ਹੱਥ ਪਾਇਆ ਹੈ। ਤਾਂ ਇਸੇ ਨੂੰ ਲੈ ਕੇ ਦੇਖਦੇ ਹਾਂ ਜਿਸ ਤਰੀਕੇ ਨਾਲ ਹੁਣ ਇਹ ਵੱਡੀ ਕਾਰਵਾਈ ਹੋ ਰਹੀ ਹੈ, ਕਿਸ ਕਿਸ ਦਾ ਨਾਮ ਆ ਸਕਦਾ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਜਿਸ ਤਰੀਕੇ ਨਾਲ ਇਸ਼ਾਰਾ ਕੀਤਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਵੱਡੇ ਮਗਰਮੱਛਾਂ ਨੂੰ ਹੁਣ ਅਸੀਂ ਹੱਥ ਪਾ ਰਹੇ ਹਾਂ। ਇਹਨਾਂ ਲੋਕਾਂ ਵੱਲੋਂ ਹੀ ਸਪੀਚਾਂ ਕੀਤੀਆਂ ਜਾਂਦੀਆਂ ਸੀ ਕਿ ਛੋਟੇ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਜੋ ਚਿੱਟਾ ਪੀਣ ਵਾਲਾ ਹੈ ਉਹਨਾਂ ਨੂੰ ਫੜਿਆ ਜਾ ਰਿਹਾ ਹੈ, ਜੋ ਵੇਚਦੇ ਉਹਨਾਂ ਦੇ ਉੱਤੇ ਕਿਉਂ ਨਹੀਂ ਪਹੁੰਚਿਆ ਜਾ ਰਿਹਾ। ਉਹਨਾਂ ਵੱਲੋਂ ਦੱਸਿਆ ਗਿਆ ਕਿ ਹੁਣ ਸਾਡੀ ਨਜ਼ਰ ਉਹਨਾਂ ਵੱਡੇ ਮਗਰਮੱਛਾਂ ਤੇ ਹੀ ਹੈ ਜਿਹੜੇ ਲਗਾਤਾਰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਮੇਨ ਭੂਮਿਕਾ ਨਿਭਾ ਚੁੱਕੇ ਨੇ। ਤਾਂ ਇਸੇ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਜਿਨ੍ਹਾਂ ਜਿਨ੍ਹਾਂ ਦਾ ਵੀ ਨਾਮ ਨਾਲ ਜੁੜਿਆ, ਨਾਲ ਕੋਈ ਲੀਡਰ ਹੋਵੇ, ਭਾਵੇਂ ਜਿੰਨਾ ਮਰਜ਼ੀ ਰਸੂਖਦਾਰ ਹੋਵੇ, ਉਸ ਦਾ ਵੀ ਨੰਬਰ ਜਲਦੀ ਹੀ ਲੱਗੇਗਾ। ਤੇ ਹੁਣ ਕੀ ਬਰਾਮਦ ਹੁੰਦਾ ਹੈ, ਇਹ ਤੁਹਾਨੂੰ ਬਾਅਦ ਸਮੇਂ ਦੱਸੇਗਾ। ਦੂਜੇ ਪਾਸੇ ਦੱਸ ਦਿੰਦੇ ਆ ਕਿ ਜਿਵੇਂ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਜਗਦੀਸ਼ ਭੋਲੇ ਨੇ ਵੀ ਨਾਮ ਲਿਆ ਸੀ ਬਿਕਰਮ ਮਜੀਠੀਏ ਦਾ। ਕਿਤੇ ਨਾ ਕਿਤੇ ਜਗਦੀਸ਼ ਭੋਲੇ ਦੀ ਵੀ ਗਵਾਹੀ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਰੱਖ ਸਕਦੇ ਨੇ ਇਹ ਵਿਜੀਲੈਂਸ ਵਿਭਾਗ। ਇਸ ਤਰੀਕੇ ਦੇ ਸੂਤਰਾਂ ਤੋਂ ਹਵਾਲੇ ਤੋਂ ਵੀ ਖਬਰ ਆ ਰਹੀ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਹੁਣ ਜਿਸ ਤਰੀਕੇ ਨਾਲ ਇਸ਼ਾਰਾ ਕੀਤਾ ਕਿ ਪੱਕੇ ਸਬੂਤਾਂ ਦੇ ਨਾਲ ਅਸੀਂ ਹੱਥ ਪਾਇਆ ਹੈ, ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਜਾਂ ਫਿਰ ਅਕਾਲੀ ਦਲ ਦੇ ਲੀਡਰ ਇਹ ਕਹਿ ਰਹੇ ਨੇ ਕਿ ਇਸ ਕੇਸ ਦੇ ਵਿੱਚ ਕੁਝ ਨਹੀਂ, ਕੁਝ ਕੁ ਦਿਨਾਂ ਦੇ ਵਿੱਚ ਹੀ ਇਹ ਕੇਸ ਖਤਮ ਹੋ ਜਾਏਗਾ। ਜਿਸ ਤਰੀਕੇ ਨਾਲ ਪਹਿਲਾਂ ਵੀ ਖਾਨਾ ਪੂਰਤੀ ਕੀਤੀ ਸੀ, ਇਹ ਸਭ ਡਰਾਮੇ ਕੀਤੇ ਜਾ ਰਹੇ ਨੇ, ਇਸ ਤਰੀਕੇ ਦੇ ਇਲਜ਼ਾਮ ਅਕਾਲੀ ਦਲ ਦੇ ਵਰਕਰਾਂ ਨੇ ਲਗਾਏ ਨੇ। ਦੂਜੇ ਪਾਸੇ ਹੁਣ ਜੋ 7 ਦਿਨ ਦਾ ਰਿਮਾਂਡ ਮਿਲਿਆ, ਰਿਮਾਂਡ ਦੌਰਾਨ ਕੀ ਵਿਜੀਲੈਂਸ ਪੁੱਛਗਿੱਛ ਕਰਦੀ ਹੈ, 540 ਕਰੋੜ ਦੇ ਬਾਰੇ ਕੀ ਵੱਡੇ ਖੁਲਾਸੇ ਹੁੰਦੇ ਨੇ, ਕਿਸ ਕਿਸ ਦਾ ਨਾਮ ਸਾਹਮਣੇ ਆਉਂਦਾ ਹੈ, ਇਹ ਅਜੇ ਵਿਜੀਲੈਂਸ ਵਿਭਾਗ ਦੇ ਰਿਮਾਂਡ ਤੋਂ ਬਾਅਦ ਪਤਾ ਲੱਗੇਗਾ। ਪਰ ਬਿਕਰਮ ਮਜੀਠੀਆ 7 ਦਿਨ ਦਾ ਰਿਮਾਂਡ ਬਹੁਤ ਹੁੰਦਾ ਹੈ। ਰਿਮਾਂਡ ਦੇ ਵਿੱਚ ਹਰ ਐਂਗਲ ਤੋਂ ਵਿਜੀਲੈਂਸ ਵਿਭਾਗ ਜਿਹੜੀ ਜਾਂਚ ਕਰੇਗੀ, ਕਿਸੇ ਨੂੰ ਵੀ ਪੁੱਛਗਿੱਛ ਲਈ ਸੱਦ ਸਕਦੀ ਹੈ ਤੇ ਉਹਨਾਂ ਦੇ ਹਰ ਟਿਕਾਣੇ ਦੇ ਉੱਤੇ ਜਾ ਕੇ ਜਿੱਥੇ ਵੀ ਉਹਨਾਂ ਨੂੰ ਲੱਗਿਆ ਕਿ ਕੋਈ ਗੁਪਤ ਜਗ੍ਹਾ ਕੋਈ ਸਮਾਨ ਪਿਆ ਹੈ, ਜੇ ਬਿਕਰਮ ਮਜੀਠੀਆ ਕਿਤੇ ਰਿਮਾਂਡ ਦੌਰਾਨ ਕੁਝ ਦੱਸਦਾ ਹੈ, ਤਾਂ ਕਿਤੇ ਨਾ ਕਿਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਬਰਾਮਦ ਕਰ ਸਕਦੀ ਹੈ ਵਿਜੀਲੈਂਸ ਵਿਭਾਗ। ਤਾਂ ਉਸ ਤੋਂ ਬਾਅਦ ਇਹ ਕੇਸ ਵੱਡਾ ਬਣ ਕੇ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਵੀ ਭੇਜ ਸਕਦਾ ਹੈ। ਦੇਖਦੇ ਕਿ ਆਉਣ ਵਾਲੇ 'ਚ ਹੋਰ ਕੀ ਮਾਮਲਾ ਸਾਹਮਣੇ ਆਉਂਦਾ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।